ਸੁੱਖ ਨਾਲ ਸੋਹਣਾ। ਲਓ ਜੀ, ਲਿਓ ਭਰਾ ਮੋੜ ਲਿਓ, ਲਿਓ ਲਿਓ ਲਿਓ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੂਲੋਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਬਹੁਤ ਸੋਹਣੀ ਪਲੂਣ ਝੋਟੀ ਦੇਖ ਸਕਦੇ ਹੋ ਤੁਸੀਂ, ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦੀਆਂ ਸਾਰੀਆਂ ਮੱਝਾਂ ਘਰ ਦੀਆਂ ਭਰਾ, ਕੋਈ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਦੇਖ ਸਕਦੇ ਹੋ ਝੋਟੀਆਂ ਕੱਟੀਆਂ ਬਾਈ ਦੀਆਂ ਆਪਦੀਆਂ ਸਾਰੀਆਂ, ਠੀਕ ਹੈ। ਝੋਟਾ ਵੀ ਖੜਾ ਬਾਈ ਕੋਲ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਜੀ ਮਨਪ੍ਰੀਤ ਸਿੰਘ, ਮਲੋਵਾਲ ਜੀ, ਸੰਗਰੂਰ ਜੀ।
ਪਿੰਡ, ਜ਼ਿਲ੍ਹਾ? ਨੇੜੇ ਨੇੜੇ ਬਾਈ ਪਿੰਡ ਕਿਹੜੇ ਆਪਣੇ?
ਆਪਾਂ ਨੂੰ ਜੀ ਨੇੜੇ ਤਹਿਸੀਲ ਧੂਰੀ ਆ, ਨੇੜੇ ਰਣੀਕੇ ਪਿੰਡ ਪੈ ਜਾਂਦਾ ਜੀ।
ਹਾਂਜੀ ਠੀਕ ਆ। ਇੱਧਰ ਇੱਧਰ ਸੇਖਾ, ਸੇਖਾ ਨੇੜੇ ਆ ਇੱਧਰ, ਠੀਕ ਆ।
ਹਾਂ, ਰਣੀਕੇ ਸਿੱਖ ਆ। ਹਾਂ ਜੀ ਹਾਂ, ਹਾਂ ਜੀ।
ਤੇ ਆਪਣੀ ਝੋਟੀ ਦੱਸੋ ਬਾਈ, ਕਿੰਨੇ ਕੁ ਦਿਨ ਲਊ, ਕੀ ਗੱਲਬਾਤ ਹੈ ਜੀ?
ਇਹ ਜੀ ਝੋਟੀ ਤਕਰੀਬਨ ਇਹਦੇ ਦਿਨ ਪੂਰੇ ਹੋ ਗਏ ਜੀ।
ਹਾਂਜੀ
ਇਹ ਜੀ ਲੈ ਸਕਦੀ ਹੈ ਚਾਰ ਦਿਨ ਵੀ ਲੈ ਜੇ, ਪੰਜ ਦਿਨ ਵੀ ਲੈ ਜੇ।
ਠੀਕ ਆ, ਠੀਕ ਆ।
ਹਾਂ ਜੀ,
ਤੋਰ ਦੋ ਭਰਾ। ਲਓ ਜੀ, ਚੈੱਕ ਕਰੋ ਫੇਸ ਕੁਆਲਿਟੀ ਤੇ ਘਰ ਦੀ ਮੱਝ ਆ ਬਾਈ ਦਾ, ਕੋਈ ਵਪਾਰ ਦਾ ਕੰਮ ਨਹੀਂ। ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਕੈਮਰੇ ਦਾ ਕਰਕੇ ਥੋੜਾ ਜੱਗਦੀ ਹੈ। ਤੋਰ ਦੇ, ਤੋਰ ਦੇ ਭਰਾ। ਚੱਲ ਚੱਲ। ਲਓ ਜੀ, ਲੰਮੀ ਤੋਰ ਦੇ ਭਰਾ, ਲੈ ਚਲੋ। ਲਓ ਚੰਗੀ ਪਲੀ ਪਲੋਸੀ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਲਿਓ ਭਰਾ ਮੋੜ ਲਿਓ, ਲਿਓ ਲਿਓ ਲਿਓ। ਲਓ ਜੀ, ਲਓ ਜੀ, ਕਰਮਾਂ ਵਾਲੀ ਲਾਈ ਜਾਂਦੀ ਹੈ, ਠੀਕ ਹੈ, ਲੇਵਾ ਬਣਾਈ ਜਾਂਦੀ ਹੈ, ਠੀਕ ਹੈ। ਬੰਨ ਦੇ ਵੀਰੇ, ਟਾਈਟ ਜੀ ਕਰਕੇ ਬੰਨ ਦੇ, ਟਾਈਟ ਕਰ ਦੇ ਮਾੜੀ ਜੀ। ਲਓ ਜੀ, ਤੁਹਾਨੂੰ ਥਾਂ ਤੁਹਾਨੂੰ ਦਿਖਾਣੇ ਦਿਨ ਆਪਣੇ ਲਿਖਿਆ ਵੀਰੇ,
ਹਾਂ ਜੀ ਹਾਂ, ਦਿਨ ਲਿਖੇ ਹੋਏ ਨੇ ਜੀ।
ਠੀਕ ਠੀਕ ਆ,
ਪੰਜ ਤਰੀਕ ਨੂੰ ਦਿਨ ਪੂਰੇ ਹੋ ਗਏ ਜੀ, ਜਿਹੜੀ ਹੁਣ ਆਪਣੀ ਅਗਸਤ ਦਾ ਮਹੀਨਾ ਚੱਲਦਾ।
ਠੀਕ ਆ। ਮਾੜਾ ਜਿਹਾ ਉੱਧਰ ਨੂੰ ਕਰਿਓ ਉਹਨੂੰ, ਥੋੜਾ ਡਰਦੀ ਹੈ ਕੈਮਰੇ ਤੋਂ, ਬਸ ਮਾੜਾ ਜਿਹਾ ਥਾਂ ਦਿਖਾ ਦਈਏ ਆਪਾਂ, ਦੂਰ ਦੂਰੋਂ ਆਉਂਦਾ ਨਾ ਚੱਲ ਕੇ ਬੰਦਾ। ਲਓ ਜੀ, ਚੈੱਕ ਕਰ ਸਕਦੇ ਹੋ, ਚਾਰੇ ਥਾਣਾ ਵਿੱਥੀ ਨਾਲ ਥਾਣ ਲੱਗਿਆ ਵਾ। ਇਹਦੀ ਮਾਂ ਮੂੰਹ ਦਾ ਰਿਕਾਰਡ ਬਈ ਪਤਾ ਬਸ?
ਇਹਦੀ ਜਿਹੜੀ ਜੀ ਇਹਦੀ ਮਾਂ ਥੱਲੇ ਵੀ ਦੁੱਧ ਵਧੀਆ ਸੀਗਾ, ਜਿਹੜੀ ਇਹਦੀ ਭੈਣ ਹੈ ਇਹਦੇ ਨਾਲ ਉਹਨੇ ਪਹਿਲੇ ਸੂਏ ਤੇਰਾਂ ਲੀਟਰ ਦੁੱਧ ਕੱਢਿਆ।
ਹਾਂਜੀ, ਉਹਨੇ ਪਹਿਲੇ ਸੂਏ ਤੇਰਾਂ ਲੀਟਰ, ਠੀਕ ਆ।
ਹਾਂ ਜੀ ਹਾਂ, ਇਹਦੀ ਭੈਣ ਨੇ।
ਇਹਦੀ ਭੈਣ ਸੀ, ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ। ਫਿਰ ਦੁਬਾਰਾ ਇੱਧਰਲੀ ਸਾਈਡ ਦਿਖਾਣੇ ਤੁਹਾਨੂੰ, ਥੋੜਾ ਜਿਹਾ ਕੈਮਰੇ ਤੋਂ ਜੱਕਦੀ ਹੈ ਇੱਧਰਲੀ ਸਾਈਡ, ਠੀਕ ਹੈ ਜੀ, ਦਿਖਾਉਣਾ। ਲਓ ਜੀ,
ਸਿੰਘਾ ਹੋ।
ਲਓ ਜੀ, ਫੇਸ ਚੈੱਕ ਕਰ ਸਕਦੇ ਸਾਈਡ, ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਚੰਗੀ ਪਲੀ ਪਲੋਸੀ ਹੈ ਭਰਾ, ਠੀਕ ਹੈ ਨਾ। ਤੇ ਭਰਾ ਰੇਟ ਇਹਦਾ ਕੀ ਆ ਜੀ?
ਰੇਟ ਜੀ ਦਾ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ?
ਹਾਂ ਜੀ ਹਾਂ।
ਲੋ ਭਰਾ, ਪਲੂਣ ਝੋਟੀ ਆ, ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ ਹਨਾ। ਬਾਕੀ ਤੁਸੀਂ ਸੋਚ ਸਮਝ ਕੇ ਜਿਵੇਂ ਤੁਹਾਨੂੰ ਠੀਕ ਲੱਗਿਆ ਨਾ, ਉਸ ਹਿਸਾਬ ਨਾਲ ਜੱਜਮੈਂਟ ਕਰਨੀ ਹੈ ਤੁਸੀਂ ਹਨਾ। ਦੇਖ ਸਕਦੇ ਹੋ, ਬਾਕੀ ਸੋਹਣੀ ਸੁਨੱਖੀ ਆ, ਵਧੀਆ ਹਨਾ। ਫੇਸ ਕੁਆਲਿਟੀ ਦੁਬਾਰਾ ਫਿਰ ਚੈੱਕ ਕਰ ਲਓ। ਘਰ ਦੇ ਬਾਈ ਦੀ ਝੋਟੀ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Okay, bye.